ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਲੈ ਕੇ ਆਏ ਹਾਂ ਜੀ ਆਪਾਂ ਕਾਟਨ ਦੇ ਦੁਪੱਟੇ ਆਰਕੰਡੀ ਦੇ, ਵਧੀਆ ਵਧੀਆ ਕਲਰ ਜੀ ਤੇ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਤੇ ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਬਹੁਤ ਵਧੀਆ ਦੁਪੱਟੇ ਆ, ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ। ਤੇ ਅੱਜ ਜੀ ਮੈਂ ਦੂਜੀ ਵਾਰ ਵੀਡੀਓ ਪਾਉਣ ਲੱਗੀ ਐ। ਅੱਜ ਤੜਕੇ ਦੇ ਵਾਹਿਗੁਰੂ ਦੀ ਕਿਰਪਾ ਨਾਲ ਕਸਟਮਰ ਆਈ ਜਾਂਦੇ ਆ। ਦੋ ਤਾਂ ਮਰਗਾਂ ਤੇ ਕੱਪੜਾ ਵਗ ਗਿਆ ਤੂੰ ਪਹਿਲਾਂ, ਤੇ ਪਹਿਲਾਂ ਦੁਪੱਟੇ ਲੈਣ ਆਏ, ਹੁਣ ਫਿਰ ਵੀਡੀਓ ਪਾਈ ਲੱਗੀ ਪਈ ਸੀ ਉਹਦੇ ਵਿੱਚ ਦੀ ਫੇਰ ਕੋਈ ਆ ਗਿਆ, ਤਾਂ ਫਿਰ ਮੈਨੂੰ ਵਿੱਚ ਵੀਡੀਓ ਬੰਦ ਕਰਨੀ ਪਈ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਦੁਪੱਟੇ ਆਰਕੰਡੀ ਦੇ, ਵਧੀਆ ਵਧੀਆ ਕਲਰ ਡਿਜ਼ਾਈਨ ਬਹੁਤ ਸੋਹਣੇ ਤੇ ਵਧੀਆ ਸੌਫਟ ਕੱਪੜਾ ਜੀ। ਦੇਖੋ ਦੇਖੋ ਜੀ ਕੰਨੀ ਦਾ ਡਿਜ਼ਾਈਨ, ਬਹੁਤ ਸੋਹਣਾ ਕਲਰ ਹੈ ਜੀ। ਜੀ ਤਾਂ ਐ ਕਰਦਾ ਜਦੋਂ ਦੁਪੱਟੇ ਆ ਜਾਣ ਜੀ ਵੀ ਸਾਰੇ ਲੈ ਲੈ ਕੇ ਤੇ ਦੇਖੀ ਜਾਈਏ। ਦੇਖੋ ਕਿੰਨਾ ਸੋਹਣਾ ਕਲਰ ਹੈ, ਬਹੁਤ ਸੋਹਣਾ ਕਲਰ ਹੈ ਦੁਪੱਟਿਆਂ ਦਾ। ਤੇ ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਆ ਦੇਖੋ ਜੀ, ਆ ਗਿਆ ਅਲੱਗ ਤੋਂ ਡਿਜ਼ਾਈਨ। ਦੇਖੋ ਜੀ ਕੰਨੀ ਦਾ ਡਿਜ਼ਾਈਨ, ਬਹੁਤ ਸੋਹਣਾ ਡਿਜ਼ਾਈਨ ਹੈ, ਲਾਈਟ ਜਿਹਾ ਕਲਰ ਹੈ ਜੀ ਤੇ ਗ੍ਰੀਨ ਜੀ ਕੰਨੀ ਆ। ਸਾਈਡ ਤੋਂ ਡਿਜ਼ਾਈਨ ਦੇਖੋ ਜੀ ਕਿੰਨਾ ਸੋਹਣਾ ਵੇਲਾਂ ਦਾ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ ਵੇਲਾਂ ਦਾ। ਤੇ ਬਹੁਤ ਵਧੀਆ ਕਲਰ ਹੈ ਜੀ ਦੁਪੱਟੇ ਦਾ ਤੇ ਬਹੁਤ ਸੋਹਣਾ ਹੀ ਡਿਜ਼ਾਈਨ ਹੈ। ਆਹ ਦੇਖੋ ਜੀ ਕਿੰਨਾ ਸੋਹਣਾ ਕਲਰ ਹੈ ਇਹ ਵੀ। ਕਿੰਨਾ ਸੋਹਣਾ ਕਲਰ ਹੈ ਜੀ ਤੇ ਕਿੰਨਾ ਸੋਹਣਾ ਡਿਜ਼ਾਈਨ ਹੈ। ਬਹੁਤ ਸੋਹਣਾ ਕਲਰ ਹੈ ਜੀ ਤੇ ਬਹੁਤ ਸੋਹਣਾ ਹੀ ਡਿਜ਼ਾਈਨ ਹੈ।
ਕਿਸੇ ਮਰਜ਼ੀ ਸੂਟ ਨਾਲ ਲਓ, ਬਹੁਤ ਸੋਹਣਾ ਲੱਗਦਾ ਜੀ ਦੁਪੱਟਾ ਆਰਕੰਡੀ ਦਾ, ਕਿਉਂਕਿ ਜੀ ਹੁਣ ਤਾਂ ਕਾਟਨ ਦੇ ਦੁਪੱਟੇ ਹੀ ਚੱਲਦੇ ਆ। ਆਹ ਦੇਖੋ ਜੀ, ਆਹ ਉਦੋਂ ਵੀ ਸੋਹਣਾ ਜੀ ਕਲਰ ਡਿਜ਼ਾਈਨ। ਦੇਖੋ ਜੀ ਬਾਰਡਰ ਕਿੱਡਾ ਸੋਹਣਾ ਦੁਪੱਟੇ ਦਾ, ਕਿੰਨਾ ਚੌੜਾ ਬਾਰਡਰ ਹੈ। ਮੈਂ ਦੇਖ ਕੇ ਲੈ ਕੇ ਆਉਣੀ ਹੁੰਦੀ ਹਾਂ ਜੀ ਦੁਪੱਟੇ ਚੁਣ ਚੁਣ ਕੇ ਵੀ, ਮਤਲਬ ਜਿਹੜੇ ਮੈਨੂੰ ਸੋਹਣੇ ਲੱਗਣ ਮੈਂ ਉਹੀ ਲੈ ਕੇ ਆਉਣੀ ਹੁੰਦੀ ਹਾਂ। ਆ ਗਿਆ ਜੀ ਵਾਈਟ ਕਲਰ। ਵਾਈਟ ਕਲਰ ਦੇ ਦੁਪੱਟਿਆਂ ਦੀ ਬਹੁਤ ਮੰਗ ਹੈ ਜੀ। ਜਿਹੜੀਆਂ ਕੋਈ ਵੱਡੀਆਂ ਭੈਣਾਂ ਮਾਤਾਵਾਂ, ਉਹ ਮਤਲਬ ਵਾਈਟ ਕਲਰ ਦੇ ਦੁਪੱਟੇ ਬਹੁਤ ਲੈਂਦੀਆਂ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ ਕੰਨੀ ਦਾ। ਦੇਖੋ ਆ ਗਿਆ ਜੀ ਇੱਕ ਗਰੇ ਜਿਹਾ ਕਲਰ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਕਲਰ ਹੈ। ਤਾਂ ਸੇਮ ਹੀ ਡਿਜ਼ਾਈਨ ਦੇ ਮੈਂ ਪਹਿਲਾਂ ਵੀ ਵੇਚੇ ਆ। ਦੇਖੋ ਜੀ ਕੰਨੀ ਕਿੱਡੀ ਸੋਹਣੀ ਆ। ਆ ਗਿਆ ਜੀ ਇੱਕ ਵਾਈਟ 'ਚ ਹੋਰ ਆ ਗਿਆ। ਆ ਦੇਖੋ ਜੀ, ਦੇਖੋ ਜੀ ਬਹੁਤ ਸੋਹਣਾ ਕਲਰ ਡਿਜ਼ਾਈਨ ਹੈ। ਇੱਕ ਆ ਗਿਆ ਜੀ ਸ਼ਰਦਾਈ ਕਲਰ, ਇਹ ਉਦੋਂ ਵੀ ਸੋਹਣਾ ਹੈ ਜੀ। ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ ਰੇਟ ਹੈ ਜੀ ਇਹਨਾਂ ਦਾ ਸੌ ਸੌ। ਇਹਨਾਂ ਦੁਪੱਟਿਆਂ 'ਚੋਂ ਕੋਈ ਵੀ ਦੁਪੱਟਾ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਜੀ ਤੁਸੀਂ ਆਪਦਾ ਆਰਡਰ ਕਰ ਸਕਦੇ ਹੋ। ਦੇਖੋ ਜੀ ਕਿੱਡਾ ਸੋਹਣਾ ਡਿਜ਼ਾਈਨ ਆ। ਗਈ ਜੀ ਕੰਨੀ। ਇੱਕ ਆ ਗਿਆ ਜੀ ਆਪਣੇ ਕੋਲੇ, ਦੇਖੋ ਉਦੋਂ ਵੀ ਸਿਰਾ ਡਿਜ਼ਾਈਨ ਆ ਗਿਆ।
ਇਹ ਵੀ ਬਹੁਤ ਸੋਹਣਾ ਡਿਜ਼ਾਈਨ ਕਲਰ ਆ। ਇਹ ਦੂਰਾ ਜਿਹਾ ਬਾਰਡਰ ਆ ਗਿਆ ਜੀ। ਆ ਦੇਖੋ ਜੀ, ਇਹ ਨਵੇਂ ਡਿਜ਼ਾਈਨ ਆਇਆ ਦੁਪੱਟੇ ਦਾ। ਬਹੁਤ ਡਬਲ ਦੁਪੱਟਾ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ। ਦੇਖੋ ਜੀ, ਕਿੰਨਾ ਸੋਹਣਾ ਡਿਜ਼ਾਈਨ ਹੈ ਤੇ ਕਿੰਨਾ ਸੋਹਣਾ ਹੀ ਕਲਰ ਹੈ। ਬਹੁਤ ਸੋਹਣਾ ਡਿਜ਼ਾਈਨ ਹੈ ਜੀ ਤੇ ਬਹੁਤ ਵਧੀਆ ਕਲਰ ਹੈ। ਕਿੰਨਾ ਸੋਹਣਾ ਲੱਗਦਾ ਜੀ, ਦੇਖੋ। ਆ ਗਿਆ ਜੀ ਦੂਰੀ ਕੰਨੀ ਦਾ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਰੇਟ ਪੂਰਾ ਮੁਲਾਇਮ ਕੱਪੜਾ ਜੀ, ਵਧੀਆ ਆਰਕੰਡੀ ਦਾ, ਪੂਰੀ ਗਰੰਟੀ ਨਾਲ ਦੇਵਾਂਗੇ। ਤੇ ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਰੇਟ ਰਹੂਗਾ ਜੀ ਇਹਨਾਂ ਦਾ ਸੌ ਸੌ ਰੁਪਈਆ। ਦੇਖੋ ਜੀ, ਕਿੱਡੇ ਸੋਹਣੇ ਡਿਜ਼ਾਈਨ ਆ ਦੁਪੱਟਿਆਂ ਦੇ ਤੇ ਕਿੰਨੇ ਸੋਹਣੇ ਕਲਰ ਆ। ਰੇਟ ਹੈ ਜੀ ਇਹਨਾਂ ਦਾ ਸੌ ਸੌ, ਕਿਉਂਕਿ ਵਿਕੀ ਵੀ ਬਹੁਤ ਜਾਂਦੇ ਆ ਬਈ ਦੁਪੱਟੇ, ਆਈ ਵੀ ਜਾਂਦੇ ਆ, ਜਾਈ ਵੀ ਜਾਂਦੇ ਆ ਬਸ। ਅਲੱਗ-ਅਲੱਗ ਤੋਂ ਕਲਰ, ਅਲੱਗ-ਅਲੱਗ ਤੋਂ ਡਿਜ਼ਾਈਨ। ਹੋਰ ਆਪਣੇ ਕੋਲ ਗੂੜੇ ਕਲਰ ਵੀ ਬਹੁਤ ਪਏ ਐ, ਜਿਵੇਂ ਨਾਭੀ ਹੋ ਗਏ, ਨਾਭੀ, ਨੀਲੇ, ਰੈੱਡ, ਉਹ ਕਲਰ ਵੀ ਆਪਣੇ ਕੋਲੇ ਬਹੁਤ ਪਏ ਹੈ ਜੀ। ਕਈ ਭੈਣਾਂ ਨੂੰ ਆਰਕੰਡੀ ਦੇ ਦੁਪੱਟੇ ਵਧੀਆ ਲੱਗਦੇ ਆ ਤੇ ਕਈਆਂ ਨੂੰ ਲੇਲਣ ਦੇ ਦੁਪੱਟੇ ਵਧੀਆ ਲੱਗਦੇ ਆ ਬਈ। ਅੱਡੋ ਅੱਡੀ ਅਗਲੇ ਦੀ ਅੱਡੋ ਅੱਡੀ ਬਈ ਡਿਮਾਂਡ ਹੁੰਦੀ ਹੈ ਨਾ, ਜਿਵੇਂ ਕਿਸੇ ਨੂੰ ਚੰਗੀ ਲੱਗੇ ਚੀਜ਼ ਅਗਲਾ ਉਵੇਂ ਖਰੀਦਦਾ, ਫਿਰ ਵੀ ਸਾਰੀ ਚੀਜ਼ ਹੀ ਰੱਖਣੀ ਪੈਂਦੀ ਆ। ਅੱਜ ਦੋ ਤਿੰਨ ਵਾਰ ਵੀਡੀਓ ਪਾਉਣ ਲੱਗੀ ਤਾਂ ਵਿੱਚ ਦੀ ਕਸਟਮਰ ਆ ਗਏ, ਤੇ ਹੁਣ ਵੀ ਥੋੜ੍ਹੀ ਜਿਹੀ ਕਾਹਲੀ ਨਾਲ ਹੀ ਵੀਡੀਓ ਪਾਈ ਹੈ, ਕਿਉਂਕਿ ਬਈ ਸਾਡੇ ਇੱਥੇ ਗੁਆਂਢੀਆਂ ਦੇ ਮਰਗ ਹੋ ਗਈ। ਸਾਡੇ ਚਾਚਾ ਜੀ ਲੱਗਦੇ ਸੀਗੇ, ਉਹਨਾਂ ਦੀ ਡੈਥ ਹੋ ਗਈ ਵਿਚਾਰਿਆਂ ਦੀ। ਉਹ ਵਾਹਵਾ ਚਿਰ ਤੋਂ ਬਿਮਾਰ ਹੀ ਸੀਗੇ, ਮੰਜੇ 'ਤੇ ਸੀਗੇ। ਵਧੀਆ ਬੰਦੇ ਸੀ ਬਈ, ਸਾਡੇ ਨਾਲ ਵਧੀਆ ਆਉਣੀ ਜਾਣੀ ਸੀ ਉਹਨਾਂ ਦੀ ਵਿਚਾਰਿਆਂ ਦੀ। ਹੁਣ ਥੋੜ੍ਹਾ ਜਿਹਾ ਘਰ ਦੂਰ ਰਹਿ ਜਾਂਦਾ ਸਾਥੋਂ।
ਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ। ਤੇ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ। ਤੇ ਹੋਰ ਮੇਰੀ ਕਿਸੇ ਭੈਣ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਜੀ ਜ਼ਰੂਰ ਕਾਲ ਕਰ ਸਕਦੇ ਹੋ, ਨੰਬਰ ਮੇਰਾ ਸਕਰੀਨ ਤੇ ਹੀ ਹੁੰਦਾ ਹੈ। ਤੇ ਮੈਨੂੰ ਦੱਸਿਆ ਕਰੋ ਜੀ ਕਮੈਂਟ ਕਰਕੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ।